ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਿੰਗਲ ਪਰਬਤ ਪਾਰ ਪਰੇ ਖਲ ਚਤੁਰਵ ਕੀਤਾ। ਅੰਧਲੇ ਤ੍ਰਿਭਵਨ ਸੁਝਿਆ ਗੁਰ ਪੇਟ ਪੁਨੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾ। ਪਰ ਹਰਨਾ ਲੋਭ ਝੂਠ ਨਿੰਦ, ਇਵ ਕਰਤ ਗੁਦਾਰੀ। ਮ੍ਰਿਗ ਤ੍ਰਿਸ਼ਨਾ ਆਸ ਮਿਥਿਆ, ਮਿੱਠੀ ਇਹ ਟੀਕ ਮਨ ਹੈ ਸਾਧਾਰੀ। ਪਰ ਹਰਨਾ ਲੋਭ ਝੂਠ ਨਿੰਦਾ, ਇਵ ਹੀ ਕਰਤ ਗੁਦਾਰੀ। ਮ੍ਰਿਗ ਤ੍ਰਿਸ਼ਨਾ ਆਸ ਮਿਥਿਆ ਮਿਠੇ, ਇਹ ਟੇਕ ਮਨ ਹੈ ਸਾਧਾਰੀ।
ਸਾਕਤ ਕੇ ਆਵਰਦਾ ਜਾਏ ਬਿਰਥਾਰੇ। ਜੈਸੇ ਕਾਗਦ ਕੇ ਭਾਰ ਮੂਸਾ ਟੋਕ ਗਵਾਵਤ, ਕਾਮ ਨਹੀਂ ਗਾਵਾਰੇ। ਰਹਾਉ। ਕਰ ਕਿਰਪਾ ਪਾਰ ਬ੍ਰਹਮ ਸੁਆਮੀ, ਏ ਬੰਧਨ ਛੁਟਕਾਰੇ। ਬੋੜਤ ਅੰਧ ਨਾਨਕ ਪ੍ਰਭ ਕਾਢਤ, ਸਾਧ ਜਨਾ ਸੰਗਾਰੇ। ਕਰ ਕਿਰਪਾ ਪਾਰ ਬ੍ਰਹਮ ਸੁਆਮੀ, ਇਹ ਬੰਧਨ ਛੁਟਕਾਰੇ। ਬੋੜਤ ਅੰਧ ਨਾਨਕ ਪ੍ਰਭ ਕਾਢਤ, ਸਾਧ ਜਨਾ ਸੰਗਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਆਪਾਂ ਅੱਜ ਦਾ ਜੋ hukamnama sahib ਸਾਨੂੰ ਪ੍ਰਾਪਤ ਹੋਇਆ ਉਹਦੇ ਵਿਚਾਰ ਦੇ ਨਾਲ ਜੁੜੀਏ। ਅੱਜ ਦਾ ਜੋ ਵਾਕ ਸਾਨੂੰ ਪ੍ਰਾਪਤ ਹੋਇਆ ਉਹ ਛੇ ਸੌ ਇਕਿਆਸੀ ਅੰਗ ਦੇ ਉੱਤੇ ਸੁਭਾਏਮਾਨ ਧਨਾਸਰੀ ਮਹੱਲਾ ਪੰਜਵਾਂ, ਧਨਾਸਰੀ ਰਾਗ ਮਹੱਲਾ ਪੰਜਵਾਂ ਤੋਂ ਭਾਵ ਕਿ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ। ਅੱਜ ਸਾਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਕੀ ਸਮਝਾਉਣਾ ਚਾਹੁੰਦੇ ਐ ਇਸ ਸ਼ਬਦ ਦੇ ਵਿੱਚ ਕਿ ਮਾੜਿਆਂ ਕੰਮਾਂ ਤੋਂ ਭਾਈ ਤੁਹਾਨੂੰ ਹਟਣਾ ਪੈਣਾ, ਤਾਂ ਹੀ ਫਿਰ ਪਰਮਾਤਮਾ ਦੇ ਨਾਮ ਦੇ ਵਿੱਚ ਅਭੇਦ ਹੋਵੋਗੇ। ਪਹਿਲੀ ਪੰਕਤੀ ਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਪਰ ਹਰਨਾ ਲੋਭ ਝੂਠ ਨਿੰਦ ਇਵ ਹੀ ਕਰਤ ਗੁਦਾਰੀ। ਕਹਿੰਦੇ ਪਹਿਲਾਂ ਤਾਂ ਤੁਹਾਨੂੰ ਆਹੀ ਛੱਡਣਾ ਪੈਣਾ ਕਿ ਪਰ ਹਰਨਾ, ਪਰਾਈ ਚੀਜ਼ ਆਪਣੇ ਕੋਲ ਲੈ ਕੇ ਆਉਣੀ, ਕਿਸੇ ਦਾ ਧਨ, ਕਿਸੇ ਦਾ ਪੈਸਾ, ਕਿਸੇ ਦਾ ਹੋਰ ਕੋਈ ਸਮਾਨ ਆਪਣੇ ਕੋਲੇ ਲਿਆਉਣਾ। ਪਰ ਹਰਨਾ, ਲੋਭ, ਝੂਠ, ਨਿੰਦ। ਕਹਿੰਦੇ ਲੋਭ ਛੱਡਣਾ ਪੈਣਾ, ਝੂਠ ਛੱਡਣਾ ਪੈਣਾ, ਨਿੰਦਿਆ ਛੱਡਣੀ ਪੈਣੀ ਹੈ। ਇਹ ਵੀ ਹੀ ਕਰਤ ਗੁਦਾਰੀ। ਕਹਿੰਦੇ ਇਹ ਚੀਜ਼ਾਂ ਕਿਸੇ ਕੰਮ ਨਹੀਂ ਆਉਣੀਆਂ ਜੇ ਤੁਸੀਂ ਲੋਭ ਕਰਦੇ ਰਹੋਗੇ ਮਾੜੀਆਂ ਚੀਜ਼ਾਂ ਦਾ, ਝੂਠ ਬੋਲਦੇ ਰਹੋਗੇ, ਨਿੰਦਾ ਕਰਦੇ ਰਹੋਗੇ। ਗੁਰੂ ਸਾਹਿਬ ਨੇ ਕਿਹਾ ਨਿੰਦਾ ਭਲੇ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ, ਮੂੰਹ ਕਾਲੇ ਤਿੰਨਾ ਨਿੰਦਕਾ, ਨਰਕੇ ਘੋਰ ਪਵਨ। ਕਹਿੰਦੇ ਮਾੜੀ ਹੈ ਭਾਈ, ਨਿੰਦਿਆ ਵੀ ਮਾੜੀ ਹੈ, ਝੂਠ ਬੋਲਣਾ ਵੀ ਮਾੜਾ ਹੈ, ਲੋਭ ਵੀ ਮਾੜਾ ਹੈ, ਇਹ ਸਾਰੀਆਂ ਚੀਜ਼ਾਂ ਮਾੜੀਆਂ ਨੇ। ਕਿੰਨੀਆਂ ਕੁ ਮਾੜੀਆਂ ਨੇ ਜੇ? ਮਿਰਗ ਤ੍ਰਿਸ਼ਨਾ ਆਸ ਮਿੱਥਿਆ ਮੀਠੇ, ਇਹ ਟੇਕ ਮਨੈ ਸਾਧਾਰੇ। ਕਹਿੰਦੇ ਜਿਵੇਂ ਮਿਰਗ ਪਾਣੀ ਦੀ ਪਿਆਸ ਉਹਨੂੰ ਲੱਗਦੀ ਹੈ ਜਦੋਂ ਜੇਠ ਹਾੜ ਦਾ ਮਹੀਨਾ ਹੁੰਦਾ ਹੈ, ਉਹ ਕਹਿੰਦੇ ਮਾਰੂ ਥਲਾਂ ਦੇ ਟਿੱਬਿਆਂ ਦੇ ਵਿੱਚ ਜਦੋਂ ਦੂਰ ਵੇਖਦਾ ਉਹਨੂੰ ਲੱਗਦਾ ਪਾਣੀ ਹੈ, ਉੱਥੇ ਜਾਂਦਾ ਪਾਣੀ ਹੁੰਦਾ ਨਹੀਂ, ਉੱਥੋਂ ਅੱਗੇ ਫਿਰ ਦੂਰ ਦੇਖਦਾ ਪਾਣੀ ਹੈ। ਉਹ ਕਹਿੰਦੇ ਇਸੇ ਤਰ੍ਹਾਂ ਉਹਨੂੰ ਆਸ ਬਣ ਜਾਂਦੀ ਹੈ ਵੀ ਪਾਣੀ ਮਿਲੂਗਾ, ਪਾਣੀ ਮਿਲੂਗਾ, ਉਹਨੂੰ ਉਹ ਚੀਜ਼ ਮਿੱਠੀ ਲੱਗਣ ਲੱਗ ਜਾਂਦੀ ਹੈ। ਕਹਿੰਦੇ ਇਸੇ ਤਰ੍ਹਾਂ ਇਨਸਾਨ ਹੈ, ਕਹਿੰਦੇ ਇਹ ਵੀ ਮਾੜਿਆਂ ਕੰਮਾਂ 'ਚ ਪੈ ਕੇ ਕਿ ਆਹ ਚੀਜ਼ ਮੈਨੂੰ ਉੱਪਰ ਨੂੰ ਚੱਕ ਦਊਗੀ, ਆਹ ਚੀਜ਼ ਮੈਨੂੰ ਬੜਾ ਵਧੀਆ ਲੱਗਦੀ, ਆਹ ਚੀਜ਼ ਵਧੀਆ ਲੱਗਦੀ ਹੈ। ਕਹਿੰਦੇ ਸਾਰੀਆਂ ਚੀਜ਼ਾਂ ਜਿਵੇਂ ਮਿਰਗ ਮਾਰੂ ਥਲਾਂ ਦੇ ਟਿੱਬਿਆਂ ਦੇ ਵਿੱਚ ਆਪਣੀ ਜਾਨ ਹੀ ਗਵਾ ਦਿੰਦਾ, ਕਹਿੰਦੇ ਇਸੇ ਤਰ੍ਹਾਂ ਇਹ ਚੀਜ਼ਾਂ ਸਾਰੀਆਂ ਤੇਰੇ ਵਾਸਤੇ ਮਾੜੀਆਂ ਨੇ, ਇਹ ਟੇਕ ਨਾ ਰੱਖ। ਸਾਕਤ ਕੀ ਆਵਰਦਾ ਜਾਏ ਵਿਰਥਾਰੇ। ਕਹਿੰਦੇ ਜਿਹੜਾ ਸਾਕਤ ਪੁਰਸ਼ ਹੁੰਦਾ ਹੈ ਨਾ, ਉਹਦੀ ਫਿਰ ਉਮਰ ਇਸੇ ਤਰ੍ਹਾਂ ਬਤੀਤ ਹੋ ਜਾਂਦੀ ਹੈ। ਸਾਕਤ ਕਿੰਨਾ ਕੁ ਮਾੜਾ ਹੁੰਦਾ ਜੀ? ਸਾਕਤ ਨੂੰ ਗੁਰੂ ਸਾਹਿਬ ਨੇ ਕਿਹਾ ਸੂਰ ਨਾਲੋਂ ਵੀ ਮਾੜਾ ਹੈ। ਸੂਰ ਜਿਹੜਾ ਹੁੰਦਾ ਹੈ, ਕਹਿੰਦੇ ਉਹ ਪਿੰਡ ਦੀਆਂ ਗਲੀਆਂ ਨਾਲੀਆਂ ਤੇ ਸਾਫ਼ ਕਰ ਦਿੰਦਾ। ਕਹਿੰਦੇ ਜਿਹੜਾ ਸਾਕਤ ਬੰਦਾ ਹੈ, ਸਾਕਤ ਕਿਹਨੂੰ ਕਹਿੰਦੇ? ਜਿਹੜਾ ਰੱਬ ਨਾਲੋਂ ਟੁੱਟਿਆ ਹੋਇਆ। ਗੁਰੂ ਸਾਹਿਬ ਨੇ ਕਿਹਾ ਸਾਕਤ ਤੇ ਸੂਕਰ ਭਲਾ। ਕਹਿੰਦੇ ਸਾਕਰ ਸਾਕਤ ਨਾਲੋਂ ਤੇ ਸੂਕਰ ਸੂਰ ਚੰਗਾ। ਸਾਕਤ ਤੇ ਸੂਕਰ ਭਲਾ ਰਾਖੈ ਆਛਾ ਗਾਓ, ਉਹ ਸਾਕਤ ਵਪਰਾ ਮਰ ਗਿਆ ਕੋਈ ਨਾ ਲੇਹੈ ਨਾਓ। ਕਹਿੰਦੇ ਸਾਕਤ ਬੰਦਾ ਸੂਰ ਨਾਲੋਂ ਵੀ ਭੈੜਾ। ਤੇ ਸਾਕਤ ਬੰਦੇ ਨੂੰ ਗੁਰੂ ਸਾਹਿਬ ਨੇ ਇਹ ਵੀ ਕਿਹਾ ਕਿ ਵੀਰ ਸਾਕਤ ਤੇ ਸਾਕਤ ਕਬੀਰ ਕੇਲੇ ਨਿਕਟ ਜੋ ਬੇਰ, ਉਹ ਝੂਲੇ ਉਹ ਚੀਰੀਐ ਸਾਕਤ ਸੰਗ ਨਾ ਹੇਰ। ਕਹਿੰਦੇ ਇੱਕ ਕੇਲੇ ਦਾ ਬੂਟਾ ਹੁੰਦਾ, ਇੱਕ ਬੇਰੀ ਦਾ ਬੂਟਾ ਹੁੰਦਾ। ਜਿਹੜਾ ਕੇਲੇ ਦਾ ਬੂਟਾ ਕਹਿੰਦੇ ਉਹ ਰੱਬ ਦੇ ਬੰਦਿਆਂ ਵਰਗਾ। ਕਹਿੰਦੇ ਜਿਹੜਾ ਸਾਕਤ ਹੈ ਉਹ ਕਹਿੰਦੇ ਬੇਰੀ ਦੇ ਕੰਡਿਆਂ ਵਰਗਾ, ਕਹਿੰਦੇ ਤੁਹਾਨੂੰ ਚੀਰ ਕੇ ਲੀਰੋ ਲੀਰ ਕਰ ਦੇਣਾ ਉਹਨੇ। ਸਾਕਤ ਕੀ ਅਵਰਦਾ ਜਾਏ ਵਿਰਥਾਰੇ। ਕਹਿੰਦੇ ਉਹਦੀ ਉਮਰ ਇਸੇ ਤਰ੍ਹਾਂ ਹੀ ਬੀਤ ਜਾਂਦੀ ਹੈ, ਕਿਸੇ ਕੰਮ ਨਹੀਂ ਆਉਂਦਾ। ਜੈਸੇ ਕਾਗਜ਼ ਕੇ ਭਾਰ ਮੂਸਾ ਟੂਕ ਗਵਾਵਤ ਕਾਮ ਨਹੀਂ ਗਾਵਾਰੇ। ਮੂਸਾ ਕਹਿੰਦੇ ਚੂਹੇ ਨੂੰ, ਕਹਿੰਦੇ ਜਿਵੇਂ ਕਾਗਜ਼ਾਂ ਦਾ ਢੇਰ ਲੱਗਿਆ ਹੋਵੇ, ਕੰਮ ਦੇ ਕਾਗਜ਼ ਹੋਣ, ਪਰ ਚੂਹਾ ਕਹਿੰਦੇ ਟੁੱਕ ਟੁੱਕ ਕੇ ਉਹਨੂੰ ਛੋਟਾ ਛੋਟਾ ਜਿਹਾ ਕਰ ਦਿੰਦਾ ਹੈ। ਕਹਿੰਦੇ ਉਹ ਨਾ ਤੇ ਇਨਸਾਨ ਦੇ ਕੰਮ ਆਇਆ, ਨਾ ਹੀ ਉਹ ਚੂਹੇ ਦੇ ਕੰਮ ਆਇਆ। ਕਹਿੰਦੇ ਅਸੀਂ ਲੋਕ ਜਿਹੜੇ ਆਪਣੇ ਆਪ ਨੂੰ ਧਰਮੀ ਕਹਿੰਦੇ ਆ, ਅਸੀਂ ਕਹਿੰਦੇ ਬੜੇ ਪਾਠ ਪੂਜਾ ਕਰਦੇ ਆ, ਪਰ ਕਹਿੰਦੇ ਕਰਦੇ ਆ ਪਰਮਾਤਮਾ ਨੂੰ ਮਿਲਣ ਵਾਸਤੇ ਨਹੀਂ। ਕਹਿੰਦੇ ਫਿਰ ਉਹ ਕਿਸੇ ਕੰਮ ਨਹੀਂ ਆਉਣੇ। ਜਿਵੇਂ ਗੁਰੂ ਸਾਹਿਬ ਕਹਿੰਦੇ ਪੜ੍ਹ ਪੜ੍ਹ ਗੱਡੀ ਲੱਦੀ ਐ, ਕਹਿੰਦੇ ਪੜ੍ਹ ਪੜ੍ਹ ਕੇ ਗੱਡੇ ਭਰਨ ਵਾਲਾ ਕੰਮ ਨਹੀਂ ਕਰਨਾ, ਚਾਹੇ ਤੁਸੀਂ ਥੋੜਾ ਪੜ੍ਹਿਓ, ਕਹਿੰਦੇ ਪਰ ਉਹਨੂੰ ਸਮਝ ਸਮਝ ਕੇ ਪੜ੍ਹਿਓ। ਜੈਸੇ ਕਾਗਜ਼ ਕੇ ਭਾਰ ਮੂਸਾ ਟੋਕ ਗਵਾਵਤ ਕਾਮ ਨਹੀਂ ਗਾਵਾਰੀ, ਕਹਿੰਦੇ ਉਹ ਕਿਸੇ ਕੰਮ ਨਹੀਂ ਆਉਂਦਾ। ਰਹਾਓ, ਰਹਾਓ ਦਾ ਭਾਵ ਕਿ ਇਸ ਸ਼ਬਦ ਨੂੰ ਬੜੇ ਧਿਆਨ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਿਓ ਜੇ। ਹੁਣ ਇੱਥੇ ਗੁਰੂ ਸਾਹਿਬ ਕੀ ਕਹਿਣਾ ਚਾਹੁੰਦੇ ਐ? ਕਰ ਕਿਰਪਾ ਪਾਰ ਬ੍ਰਹਮ ਸੁਆਮੀ ਇਹ ਬੰਧਨ ਛੁਟਕਾਰੇ। ਕਹਿੰਦੇ ਸੱਚੇ ਪਾਤਸ਼ਾਹ ਜੀ ਮੇਰੇ ਤੇ ਕਿਰਪਾ ਕਰ ਦਿਓ, ਜਿਹੜੇ ਮੈਨੂੰ ਇਹ ਬੰਧਨ ਪਏ ਐ ਨਾ ਜੀ ਕਿ ਮੈਂ ਸਾਕਤ ਬਣ ਗਿਆ, ਮੈਂ ਤੁਹਾਡੇ ਨਾਲੋਂ ਟੁੱਟ ਗਿਆ। ਕਰ ਕਿਰਪਾ ਪਾਰ ਬ੍ਰਹਮ ਸੁਆਮੀ ਇਹ ਬੰਧਨ ਛੁਟਕਾਰੇ, ਇਹ ਤੁਸੀਂ ਛੁਡਾ ਸਕਦੇ ਹੋ ਬੰਧਨ, ਜੇ ਮੇਰੇ ਤੇ ਤੁਸੀਂ ਕਿਰਪਾ ਕਰੋ ਸੱਚੇ ਪਾਤਸ਼ਾਹ ਜੀਓ। ਜੇ ਅਸੀਂ ਰੋਜ਼ ਗੁਰੂ ਕੋਲੇ ਮਨ ਨੀਵਾਂ ਕਰਕੇ ਆਉਂਦੇ ਰਹੇ ਨਾ, ਇੱਕ ਦਿਨ ਕਹਿੰਦੇ ਕਿਰਪਾ ਹੋ ਜਾਣੀ ਹੈ। ਬੁੱਢਤ ਅੰਧ ਨਾਨਕ ਪ੍ਰਭ ਕਾਢਤ ਸਾਧ ਜਨਾ ਸੰਘਾਰੇ। ਕਹਿੰਦੇ ਅਸੀਂ ਉਸ ਸਮੁੰਦਰ ਦੇ ਵਿੱਚ ਡੁੱਬ ਗਏ ਆ ਜਿਹਦੇ ਵਿੱਚੋਂ ਨਿਕਲਣਾ ਬਹੁਤ ਔਖਾ ਹੈ। ਪਰ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆਹ ਜਿਹੜੀ ਸੰਗਤ ਹੈ ਨਾ, ਸੰਗਤ ਦੇ ਨਾਲ ਮਿਲ ਕੇ ਤੁਸੀਂ ਪਰਮਾਤਮਾ ਦੇ ਜਦੋਂ ਗੁਣ ਗਾਓਗੇ ਤਾਂ ਉਸ ਭਵ ਸਾਗਰ ਦੇ ਵਿੱਚੋਂ ਬਾਹਰ ਨਿਕਲ ਸਕਦੇ ਹੋ। ਬੁੱਢਤ ਅੰਧ ਨਾਨਕ ਪ੍ਰਭ ਕਾਢਤ, ਕਹਿੰਦੇ ਪਰਮਾਤਮਾ ਨੇ ਬਾਹਰ ਕੱਢ ਲੈਣਾ। ਕੱਢਣਾ ਕਦੋਂ ਹੈ? ਸਾਧ ਜਨਾ ਸੰਘਾਰੇ। ਕਹਿੰਦੇ ਜਦੋਂ ਸਾਧ ਸੰਗਤ ਦੇ ਨਾਲ ਮਿਲ ਕੇ ਤੁਸੀਂ ਉਸ ਵਾਹਿਗੁਰੂ ਨੂੰ ਯਾਦ ਕਰੋਗੇ, ਵਾਹਿਗੁਰੂ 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 ਦਾ ਮੰਤਰ ਸਿਮਰੋਗੇ, ਕਹਿੰਦੇ ਫਿਰ ਭਵ ਸਾਗਰ ਤੋਂ ਪਾਰ ਕਰ ਲੈਣਾ ਜੇ। ਕਰ ਕਿਰਪਾ ਪਾਰ ਬ੍ਰਹਮ ਸੁਆਮੀ ਇਹ ਬੰਧਨ ਛੁਟਕਾਰੇ, ਬੁੱਢਤ ਅੰਧ ਨਾਨਕ ਪ੍ਰਭ ਕਾਢਤ ਸਾਧ ਜਨਾ ਸੰਘਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।